ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚਾ ਸਿੱਖ ਜਗਤ 1984 ਦੇ ਵਿੱਚ ਹੋਈ ਘੱਲੂਘਾਰੇ ਦੀ 41ਵੀਂ ਯਾਦ ਮਨਾ ਰਿਹਾ। 6 ਜੂਨ 1984 ਨੂੰ ਕਾਂਗਰਸ ਦੀ ਸਰਕਾਰ ਨੇ, ਜੋ ਇੰਦਰਾ ਗਾਂਧੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਸੀ ਦਿੱਲੀ ਦੇ ਵਿੱਚ, ਉਸਨੇ ਸਿੱਖਾਂ ਦੇ ਹਿਰਦਿਆਂ ਦੇ ਉੱਤੇ ਐਸੇ ਗਹਿਰੇ ਗਹਿਰੇ ਜ਼ਖਮ ਦਿੱਤੇ ਜਿਨ੍ਹਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਔਰ ਹਰ ਸਾਲ 6 ਜੂਨ ਨੂੰ ਅਸੀਂ ਉਸ ਵਕਤ ਜੋ ਜ਼ਾਲਮ ਹਕੂਮਤ ਨੇ ਸਾਨੂੰ ਜ਼ਖਮ ਦਿੱਤੇ, ਉਹਨਾਂ ਨੂੰ ਅਸੀਂ ਹਰੇ ਕਰਦੇ ਹਾਂ, ਯਾਦ ਕਰਦੇ ਹਾਂ। ਕੀ ਗੁਨਾਹ ਸੀ? ਸਿੱਖਾਂ ਨੇ ਕਿਹਾ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਅਧਿਕਾਰ ਹੈ, ਇਹ ਗੁਨਾਹ ਸੀ? ਪੰਜਾਬੀ ਭਾਸ਼ਾ ਬੋਲਦੇ ਇਲਾਕੇ ਪੰਜਾਬ ਦਾ ਹਿੱਸਾ ਹੋਣੇ ਚਾਹੀਦੇ ਨੇ, ਕੀ ਇਹ ਗੁਨਾਹ ਸੀ? ਪੰਜਾਬ ਦਾ ਕਲਚਰ, ਪੰਜਾਬ ਦੇ ਸੱਭਿਆਚਾਰ, ਖਾਸ ਤੌਰ ਤੇ ਸਿੱਖ ਸੱਭਿਆਚਾਰ, ਇਹ ਸੁਰੱਖਿਅਤ ਰਹਿਣਾ ਚਾਹੀਦਾ, ਕੀ ਇਹ ਗੁਨਾਹ ਸੀ? ਪੰਜਾਬ ਨੂੰ ਆਪਣੀ ਰਾਜਧਾਨੀ ਮਿਲਣੀ ਚਾਹੀਦੀ ਹੈ, ਕੀ ਇਹ ਗੁਨਾਹ ਸੀ? ਸਿੱਖਾਂ ਦੇ ਧਾਰਮਿਕ, ਰਾਜਨੀਤਿਕ, ਸਮਾਜਿਕ, ਆਰਥਿਕ ਹੱਕ ਹਕੂਕ ਪੰਜਾਬ ਦੇ ਵਿੱਚ ਸੁਰੱਖਿਅਤ ਰਹਿਣੇ ਚਾਹੀਦੇ ਨੇ, ਕੀ ਇਹ ਮੰਗ ਗੁਨਾਹ ਸੀ? ਸਿੱਖਾਂ ਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਦੁਰਕਾਰਿਆ ਗਿਆ, ਫਿਟਕਾਰਿਆ ਗਿਆ, ਦੁਨੀਆ ਭਰ ਦੇ ਵਿੱਚ ਬਦਨਾਮ ਕਰਨ ਦਾ ਯਤਨ ਕੀਤਾ ਗਿਆ ਤੇ ਆਖਰ ਸਿੱਖਾਂ ਦਾ ਖੋਰਾ ਖੋਜ ਮਿਟਾਉਣ ਦੇ ਵਾਸਤੇ 1984 ਦੇ ਵਿੱਚ ਇੰਦਰਾ ਸਰਕਾਰ ਨੇ ਬਿਲਕੁਲ ਉਸੇ ਤਰ੍ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, SriAkalTakhatSahib ਹੀ ਨਹੀਂ ਬਲਕਿ 35 ਹੋਰ ਗੁਰਦੁਆਰਾ ਸਾਹਿਬਾਨ ਦੇ ਉੱਤੇ ਹਮਲਾ ਬੋਲਿਆ। ਜਿਸ ਤਰ੍ਹਾਂ ਇੱਕ ਦੇਸ਼ ਦੂਸਰੇ ਦੇਸ਼ ਤੇ ਹਮਲਾ ਬੋਲਦਾ ਹੈ, ਇਸ ਤਰ੍ਹਾਂ ਦੀ ਤਿਆਰੀ ਦੇ ਨਾਲ ਹਮਲਾ ਬੋਲਿਆ ਗਿਆ। ਔਰ ਜੋ ਹਥਿਆਰ, ਵੈਪਨ ਵਰਤੇ ਗਏ ਇਸ ਹਮਲੇ ਦੇ ਵਿੱਚ ਸਰਕਾਰ ਵੱਲੋਂ, ਉਹ ਉਹ ਵਰਤੇ ਗਏ ਜਿਹੜੇ ਇੱਕ ਮੁਲਕ ਵੱਲੋਂ ਦੂਸਰੇ ਮੁਲਕ ਦੇ ਹਮਲੇ ਕਰਨ ਦੇ ਦੌਰਾਨ ਵਰਤੇ ਜਾਂਦੇ ਆ। ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੇ ਇਲਾਕੇ ਦੇ ਪਾਣੀਆਂ ਦੀ ਸੁਰੱਖਿਆ ਕਰ ਸਕੇ? ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਪਹਿਚਾਨ, ਆਪਣੇ ਸੱਭਿਆਚਾਰ ਦੀ ਰੱਖਿਆ ਲਈ ਆਵਾਜ਼ ਉਠਾ ਸਕੇ? ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਭਾਸ਼ਾ ਨੂੰ ਸੁਰੱਖਿਅਤ ਰੱਖਣ ਦੇ ਲਈ ਆਵਾਜ਼ ਉਠਾ ਸਕੇ, ਮੰਗ ਉਠਾ ਸਕੇ। ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ, ਖਾਸ ਤੌਰ ਤੇ ਉੱਤੇ ਸਿੱਖ, ਆਪਣੀਆਂ ਵਾਜਬ ਮੰਗਾਂ ਲਈ ਆਵਾਜ਼ ਉਠਾਉਂਦੇ ਨੇ, ਚਾਹੇ ਉਹ ਕਿਸਾਨੀ ਦੀਆਂ ਮੰਗਾਂ ਹੋਣ, ਚਾਹੇ ਉਹ ਮਜ਼ਦੂਰੀ ਨਾਲ ਸੰਬੰਧਿਤ ਮੰਗਾਂ ਹੋਣ, ਤਾਂ ਹਮੇਸ਼ਾ ਹੀ ਸਿੱਖਾਂ ਨੂੰ ਬਦਨਾਮ ਕਰਨ ਦਾ ਦੁਨੀਆ ਭਰ ਦੇ ਵਿੱਚ ਯਤਨ ਕੀਤਾ ਜਾਂਦਾ ਹੈ। ਇਹ ਅੱਜ ਵੀ ਜਾਰੀ ਹੈ। ਸੰਨ 1984 ਨੂੰ ਅਸੀਂ ਕਿਸੇ ਕੀਮਤ ਦੇ ਉੱਤੇ ਭੁੱਲ ਨਹੀਂ ਸਕਦੇ, ਜਿੱਥੇ ਨੌਜਵਾਨਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ, ਉੱਥੇ ਇਸਤਰੀਆਂ ਤੇ ਛੋਟੇ-ਛੋਟੇ ਬੱਚਿਆਂ ਨੂੰ ਵੀ ਜਿਹੜਾ ਸੀ ਉਸ ਵਕਤ ਦਿੱਲੀ ਦੀ ਇੰਦਰਾ ਸਰਕਾਰ ਨੇ ਆਪਣੇ ਸੈਨਿਕਾਂ ਦੇ ਦੁਆਰਾ ਨਿਸ਼ਾਨਾ ਬਣਾਇਆ ਗਿਆ, ਖਤਮ ਕੀਤੇ ਗਏ, ਕੋਹ-ਕੋਹ ਕੇ ਮਾਰੇ ਗਏ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੀ ਬੇਹੁਰਮਤੀ ਕੀਤੀ ਗਈ ਔਰ ਉਸੇ ਤਰਜ਼ ਤੇ ਕੀਤੀ ਗਈ ਜਿਸ ਤਰਜ਼ ਦੇ ਉੱਤੇ ਅਹਿਮਦ ਸ਼ਾਹ ਅਬਦਾਲੀ ਨੇ ਕੀਤੀ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਪਾਵਨ ਪਵਿੱਤਰ ਇਮਾਰਤ ਨੂੰ ਨੇਸਤੋ ਨਾਬੂਦ ਕੀਤਾ ਗਿਆ ਔਰ ਉਵੇਂ ਕੀਤਾ ਗਿਆ ਜਿਵੇਂ ਅਹਿਮਦ ਸ਼ਾਹ ਅਬਦਾਲੀ ਨੇ 18ਵੀਂ ਸਦੀ ਦੇ ਵਿੱਚ ਕੀਤਾ ਸੀ। ਅਬਦਾਲੀ ਹੋਵੇ ਚਾਹੇ ਇੰਦਰਾ ਗਾਂਧੀ, ਸਿੱਖ ਅੰਤਲੇ ਸਵਾਸ ਤੱਕ ਇਸ ਕਹਿਰ ਨੂੰ ਕਦੇ ਭੁੱਲ ਨਹੀਂ ਸਕਦੇ ਔਰ ਨਾ ਹੀ ਭੁੱਲਣਾ ਚਾਹੀਦਾ ਕਿ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਉਹ ਦੁਨੀਆ ਦੇ ਨਕਸ਼ੇ ਤੋਂ ਜਲਦੀ ਹੀ ਗਾਇਬ ਹੋ ਜਾਂਦੀਆਂ ਨੇ। ਔਰ ਅੱਜ ਅਸੀਂ 6 ਜੂਨ 2025 ਨੂੰ ਅਸੀਂ 1984 ਦੇ ਵਿੱਚ ਉਹਨਾਂ ਤਮਾਮ ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ, ਉਹਨਾਂ ਨੂੰ ਨਮਨ ਕਰਦੇ ਹਾਂ, ਉਹਨਾਂ ਨੂੰ ਸਤਿਕਾਰ ਦਿੰਦੇ ਹਾਂ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੇ ਯਾਦ ਕਰਨਾ ਵੀ ਚਾਹੀਦਾ ਹੈ, ਕਦੇ ਭੁੱਲਣਾ ਨਹੀਂ ਚਾਹੀਦਾ। ਇਤਿਹਾਸ ਤੋਂ ਸਬਕ ਲੈ ਕੇ ਅੱਗੇ ਵਧਣਾ ਚਾਹੀਦਾ ਹੈ ਤੇ ਜਿਹੜੀਆਂ ਕੌਮਾਂ ਇਤਿਹਾਸ ਤੋਂ ਸਬਕ ਲੈ ਕੇ ਅੱਗੇ ਵਧਦੀਆਂ ਨੇ, ਉਹ ਹਮੇਸ਼ਾ ਬੁਲੰਦੀਆਂ ਛੂੰਹਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।